ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਤੁਹਾਨੂੰ ਸੰਯੁਕਤ ਫੈਮਿਲੀ ਦਾ ਸਾਰਾ ਘਰ ਵਿਜ਼ਿਟ ਕਰਾਉਣੇ ਆ ਤੇ ਸਾਰੇ ਭਰਾਵਾਂ ਨੇ ਸੋਹਣੇ ਸੋਹਣੇ ਕਮੈਂਟ ਵੀ ਕਰਨੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਜਿਹੜਾ ਕੋਈ ਸੰਯੁਕਤ ਫੈਮਿਲੀ ਦੀ ਵੀਡੀਓ ਕਰਾਉਣੀ ਚਾਹੁੰਦਾ ਹੈ, ਕੋਈ ਆਪਦਾ ਸਾਫ ਸੁਥਰੇ ਕਾਰੋਬਾਰ ਦੀ ਪ੍ਰਮੋਸ਼ਨ ਕਰਾਉਣੀ ਚਾਹੁੰਦਾ ਹੈ, ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਪੰਜ ਸੰਤਾਲੀ ਇੱਕ ਸੌ ਸੱਤ ਆਪਣਾ ਨੰਬਰ ਹੈ। ਕੋਈ ਵੀ ਵੀਰ, ਕੋਈ ਵੀ ਭਰਾ ਕੰਟੈਕਟ ਕਰਕੇ ਆਪਦੇ ਸਾਫ ਸੁਥਰੇ ਕਾਰੋਬਾਰ ਦੀ ਪ੍ਰਮੋਸ਼ਨ ਕਰਵਾ ਸਕਦਾ ਹੈ। ਜੇ ਕੋਈ ਸੰਯੁਕਤ ਪਰਿਵਾਰ ਦੀ ਜਾਂ ਕੋਈ ਵੀ ਕੋਈ ਚੀਜ਼ ਦਿਖਾਉਣ ਵਾਲੀ ਆ, ਕੋਈ ਸੋਹਣੀਆਂ ਚੀਜ਼ਾਂ, ਮੋਟੀਵੇਟ ਵਾਲੀਆਂ ਚੀਜ਼ਾਂ, ਤਾਂ ਤੁਸੀਂ ਵੀਡੀਓ ਕਰਵਾ ਸਕਦੇ ਹੋ। ਅੱਜ ਆਪਾਂ ਸੰਯੁਕਤ ਫੈਮਿਲੀ ਦਾ ਤੁਹਾਨੂੰ ਸਾਰਾ ਘਰ ਵਿਜ਼ਿਟ ਕਰਾਉਣੇ ਆ। ਮੇਰੇ ਵੱਲੋਂ ਜੀ ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਬਾਪੂ ਜੀ?
ਹਾਂ ਬਸ ਠੀਕ ਹੈ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਖੜੇ ਆ ਜੀ।
ਬਾਬਾ ਸਿੰਘ ਹੈ ਜੀ, ਕੋਟ ਸ਼ਮੀਰ ਜ਼ਿਲ੍ਹਾ।
ਅਹ ਪਿੰਡ ਜੀ? ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ ਦਾ ਪਿੰਡ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ। ਸਾਰੀ ਫੈਮਿਲੀ ਦੇ ਵਿੱਚ ਸਾਰੇ ਮੈਂਬਰ ਆਪਣੇ ਕੋਲੇ ਕਿੰਨੇ ਹੋ ਗਏ?
ਆਪਣੇ ਸਤਾਰਾਂ ਅਠਾਰਾਂ ਸਤਾਰਾਂ ਜਵਾਕ।
ਸਤਾਰਾਂ ਜਾਣੇ ਹੋ ਗਏ।
ਹਾਂ,
ਅਹ ਤੁਸੀਂ ਵੱਡੇ ਆਗੇ ਸਾਰਿਆਂ ਚੋਂ?
ਉਹ ਵੱਡਾ ਇਹ ਹੈ ਜੀ ਮੈਥੋਂ, ਉਦੋਂ ਮੈਂ ਛੋਟਾ।
ਜੀ
ਪਹਿਲਾਂ ਵੱਡਾ ਜਿਹੜਾ ਉਹ ਗੁਜ਼ਰ ਗਿਆ।
ਜੀ। ਇਹ ਇਹ ਬਾਪੂ ਜੀ ਫਿਰ ਤਿੰਨ ਨੰਬਰ ਤੇ ਆ ਗਏ ਜੀ।
ਇਹ ਇਹ- ਇਹ- ਹਾਂ ਆਹ ਤਿੰਨ ਨੰਬਰ ਤੇ ਜੀ। ਉਦੋਂ ਵੱਡੀ ਸਾਡੀ ਭੈਣ ਸੀ।
ਤੁਹਾਡੀ ਫਿਰ ਕਿਹੜੇ ਕਾਰੋਬਾਰ ਦੀ ਪੱਕੀ ਡਿਊਟੀ ਹੈ ਜੀ?
ਅਸੀਂ ਸਾਰੇ ਤੇ ਜਾਓ।
ਅੱਛਾ, ਜਿਹੜਾ ਵੀ ਕੋਈ ਕੰਮ ਅੜਿਆ ਉਹਦੀ ਡਿਊਟੀ ਸਾਡੇ ਬਾਪੂ ਦੀ ਹੈ, ਇਹਨੇ ਕਰਨਾ ਸਾਰਾ ਹੈ, ਅੜੇ ਕੰਮ ਇਹਨੇ ਕੱਢਣੇ ਆ।
ਹਾਂਜੀ।
ਵਾਹ ਜੀ ਵਾਹ। ਉਹ ਫਿਰ ਨਾਲੇ ਵਿਹਲੇ ਹੋ ਹਨਾ?
ਨਾਲੇ ਵਿਹਲੇ ਆ, ਨਾਲੇ ਰੇਹ ਰੱਪਾ ਜਵਾਕਾਂ ਨਾਲ ਪਵਾ ਦੇਣਾ, ਪਾਣੀ ਵੀ ਛੱਡ ਦੇਣਾ।
ਵਾਹ ਜੀ ਵਾਹ, ਬਹੁਤ।
ਪਸ਼ੂਆਂ ਨੂੰ ਨੀਰਾ ਵੀ ਪਾਉਣਾ ਪੈਂਦਾ ਕਿਤੇ ਨਾ ਕਿਤੇ।
ਅੱਛਾ, ਕਿਤੇ ਨਾ ਕਿਤੇ ਹੀ ਪਾਉਣਾ ਪੈਂਦਾ, ਪਰ ਰੋਜ਼ ਨਹੀਂ ਪਾਉਣਾ ਪੈਂਦਾ ਹਨਾ
ਜੇ ਵਗ ਵਗ ਜਾਣ ਫਿਰ ਉੱਤੇ ਪਾਉਣਾ ਪੈਂਦਾ।
ਜੀ। ਜਾਣ ਹੀ ਨਹੀਂ ਦਿੰਦੇ ਹੁਣੇ ਕਿ ਜਾ ਵੜਦੇ ਆ?
ਨਾ ਨਾ, ਵਗ ਜਾਂਦੇ।
ਅੱਛਾ, ਬਹੁਤ ਵਧੀਆ। ਦਿਨ ਕਿਵੇਂ ਲੰਘਦਾ ਦੱਸੋ ਪਹਿਲਾਂ ਤਾਂ।
ਵਧੀਆ ਟੱਪੀ ਜਾਂਦਾ।
ਕੀ ਨਾਮ ਹੈ ਤੁਹਾਡਾ?
ਹੁਣ ਜੀ।
ਹੰਸਾ ਸਿੰਘ। ਵਾਹ ਜੀ ਵਾਹ। ਮਾਂ ਮਾਂ ਨੇ ਫਿਰ ਜਾਂ ਬਾਪ ਨੇ ਨਾਂ ਫਿਰ ਉਦੋਂ ਰਲਦੇ ਮਿਲਦੇ ਰੱਖ ਲੈਂਦੇ ਹਨਾ ਜੀ?
ਉਹ ਹਾਂ ਜੀ ਹਾਂ, ਉਹਨਾਂ ਨੇ ਰੱਖੇ ਆ। ਹਾਂ,
ਬਹੁਤ ਵਧੀਆ। ਪੜ੍ਹਾਈ ਪੜੂਈ ਕਰੀ ਫਿਰ?
ਨਾ ਨਾ, ਡੱਕਾ ਨੀ।
ਜਮੀ ਨਹੀਂ ਗਏ ਸਕੂਲ?
ਨਾ, ਪਸ਼ੂ ਹੀ ਸਾਂਭਣ।
ਇਹ ਤਾਂ ਮੂੰਹ ਹੀ ਨਹੀਂ ਵੇਖਿਆ ਸਕੂਲ।
ਅੱਛਾ, ਮੌਜਾਂ ਹੀ ਹੁੰਦੀਆਂ ਸੀ ਫਿਰ ਹਨਾ ਜੀ।
ਹੋਰ ਪਹਿਲਾਂ ਖੇਡਦੇ ਤੁਰੇ ਫਿਰਦੇ ਚੱਲ।
ਕੀ ਖੇਡਦੇ ਹੁੰਦੇ ਸੀ ਉਦੋਂ ਫਿਰ, ਕਿਹੜੀਆਂ ਖੇਡਾਂ ਹੁੰਦੀਆਂ ਸੀ ਜ਼ਿਆਦਾ?
ਉਹਦਾ ਜੀ ਗੁੱਲੀ ਡੰਡਾ ਹੁੰਦਾ ਤੇ ਜਾਂ ਉਹ ਲੁਕਣ ਮਚਾਈ ਹੁੰਦੀ, ਜਾਂ ਆਹ ਮ- ਮ- ਉਹ ਕਹਿੰਦੇ ਆ ਵੀ ਅੱਛਾ ਅੱਛਾ ਉਹ ਨਿੱਕੀ ਜਿਹੀ ਛਿੱਤਰਾਂ ਦਾ ਉਹ ਭੁੱਲ ਗਏ ਹੁਣ।
ਆ ਡੰਡਾ ਟਿੱਬਿਆਂ ਤੇ ਖੇਡੀ ਛਿੱਤਰਾਂ ਦੀ
ਹਾਂ
ਅੱਛਾ, ਬਾਂਦਰ ਕਿੱਲੇ ਵੀ ਤੁਸੀਂ ਖੇਡੇ ਆ।
ਬਾਂਦਰ ਕਿੱਲਾ
ਹਾਂ, ਖੇਡਦੇ ਸੀ, ਹਾਂਜੀ।
ਚਲੋ ਜੀਵਨ ਵਧੀਆ ਕੱਢਿਆ ਜੀ ਹਨਾ। ਗਾਹਾਂ ਪੁੱਤ ਪੜੋਤਿਆਂ ਵਾਲੇ ਹੋ ਗਏ ਤਾਂ ਵਧੀਆ ਹੋ ਗਿਆ ਜੀ ਹਨਾ।
ਹਾਂ।
ਹਾਂ, ਕੋਈ ਪੁਰਾਣੀ ਗੱਲਬਾਤ ਦੱਸਣੀ ਚਾਹੁੰਦੇ ਆ ਦਰਸ਼ਕਾਂ ਨੂੰ?
ਪੁਰਾਣੀ ਜੀ ਆ, ਸਾਡੇ ਯਾਦ ਨਹੀਂ ਰਹੀ।
ਭੁੱਲ ਗਏ।
ਹੂੰ।
ਚਲੋ ਵਧੀਆ, ਜਿੰਨਾ ਕੁ ਡਾਟਾ ਇਕੱਠਾ ਕਰਦੇ ਹੋ ਓਨਾ ਕੁ ਡਿਲੀਟ ਕਰ ਦਿੰਦੇ ਹੋ, ਸੌਖਾ ਕੰਮ ਹੈ ਹਨਾ।
ਨਾ, ਮੈਂ ਸਭ ਤੋਂ ਵੱਡੇ ਨੇ ਸਾਂਭ ਲਿਆ ਸੀ, ਇਹ ਮੈਨੂੰ ਸਾਂਭਣਾ ਪੈਂਦਾ ਹੁਣ।
ਹਾਂਜੀ। ਅੱਛਾ, ਸਾਹਣ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਹਾਂ, ਬੰਨਣਾ ਕਰਨਾ ਖੋਲਣਾ ਨਾ, ਨੱਥਾਂ ਦੋ ਮਾਰੀਆਂ।
ਹਾਂ,
ਜੇ ਤੁੜਾ ਗਈ ਕਿਸੇ ਤੋਂ ਨਹੀਂ ਪਵਾਉਂਦਾ।
ਤੁਹਾਡੇ ਤੇ ਧੀਜਿਆ ਪਿਆ।
ਹਾਂ, ਮੈਂ
ਬਹੁਤ ਖੁਸ਼ੀ ਦੀ ਗੱਲ ਹੈ। ਅੱਜ ਫਿਰ ਬਾਪੂ ਜੀ ਆਪਾਂ ਕੀ ਕੁਛ ਦਰਸ਼ਕਾਂ ਨੂੰ ਦਿਖਾਉਣਾ, ਕਿਉਂਕਿ ਸੰਯੁਕਤ ਪਰਿਵਾਰ ਹੋ ਗਏ ਅਲੋਪ।
ਇਹ ਆਪਾਂ ਤਾਂ ਜੀ ਆਹੀ ਦਿਖਾਉਣੇ ਆ ਵੀ ਆਪਦਾ ਮਹੇ ਰਹੋ ਬਈ, ਬਾਹਲਾ ਵੱਡਾ ਉਹ ਨਾ ਕਰੋ, ਗਰੀਬੀ ਦਾ ਵਿੱਚ ਰਹੋ ਨਾ ਤਾਂ ਜੋ ਹੈ ਵੀ ਉਹ ਬਾਹਲਾ ਉਸ ਕਰੇ ਚ ਕੋਈ ਫਾਇਦਾ ਨਹੀਂ।
ਹੂੰ, ਵਾਹ ਜੀ ਵਾਹ।
ਜੇ ਹੁਣ ਦਸ ਵੀਹ ਕਿਲੋ ਵਾਲੀ ਮੈਂ ਤਾਂ ਦਸ ਪੰਜ ਕਿਲੋ ਦੇ ਦੂ, ਆਪਦਾ ਘਰ ਦਾ ਹੈ।
ਹਾਂ
ਵੀ ਬਾਹਲੀਆਂ ਵੱਡੀਆਂ ਤਾਂ ਕੋਈ ਉਹ ਨਹੀਂ ਹੈ। ਆਪਦਾ ਜਿਹੜੇ ਪਸ਼ੂ ਹੈਗੇ ਜਿਹੇ ਜੇ ਉਹ ਜਿਹੇ ਹੈਗੇ ਘਰੇ ਕਿੱਲੇ ਤੇ ਨਾ ਆਪਾਂ ਲਿਆ ਨਾ ਕੋਈ ਘੱਟ ਦੇ ਦੇ ਕੋਈ ਵੱਧ ਦੇ ਦੇ, ਐ ਨਹੀਂ ਹੈ ਵੀ ਆਪਾਂ ਆਪਾਂ ਕੀ ਮੁੱਲ ਵੇਚਣਾ ਹੈਗਾ।
ਜੀ। ਹੂੰ, ਲਓ ਜੀ ਦਰਸ਼ਕੋ, ਵੇਖੋ ਕੁਦਰਤ ਨਾਲ ਹੀ ਜੁੜੇ ਪਏ ਆ ਸਾਡੇ ਬਾਪੂ ਜੀ ਵਰਗੇ। ਤੇ ਤੁਹਾਨੂੰ ਸੈਟਅਪ ਦਿਖਾਉਣੇ ਆ ਪਿੰਡਾਂ ਦਾ। ਆਜੋ, ਜਿਹੜੇ ਕੱਲੇ ਕੱਲੇ ਪਰਿਵਾਰ ਹੈ ਤੇ ਸੰਯੁਕਤ ਰੂਪ ਦੇ ਵਿੱਚ ਰਹਿਣਾ ਚਾਹੁੰਦੇ ਆ। ਵੇਖੋ ਰਿਹਾ ਫੇਰ ਜਾਊਗਾ, ਦਿਲ ਤੇ ਦਿਮਾਗ ਵੱਡੇ ਕਰਨੇ ਪੈਣਗੇ ਤੇ ਵਿਸ਼ਵਾਸ ਕਰਨਾ ਪਊਗਾ, ਕਿਉਂਕਿ ਜਦੋਂ ਨਿੱਕੀ ਨਿੱਕੀ ਗੱਲ ਦੀ ਕਿੰਤੂ ਪਰੰਤੂ ਹੁੰਦੀ ਆ ਉਦੋਂ ਫਿਰ ਵਿਸ਼ਵਾਸ ਨਹੀਂ ਬਣਦੇ।
ਹਾਂ ਹਾਂ ਹਾਂ।
ਮੰਜੇ ਤੁਸੀਂ ਚੈੱਕ ਕਰ ਲਓ, ਐਂ ਲੱਗੂ ਕਿਸੇ ਫਿਲਮ ਦਾ ਸ਼ੂਟ ਹੁੰਦਾ ਜਾਂ ਕਿਸੇ ਗਾਣੇ ਦਾ ਸ਼ੂਟ ਹੈ। ਪਰ ਬਾਪੂ ਜੀ ਜਦੋਂ ਕੋਈ ਪ੍ਰਾਹੁਣਾ ਧਰਾਉਣਾ ਜਾਂ ਕੋਈ ਰਿਸ਼ਤੇਦਾਰ ਆਉਂਦਾ ਫਿਰ ਐਂ ਵਿਛਾਉਣੇ ਹੋ?
ਐਂ ਹੀ ਬਸ ਐਂ ਹੀ ਹੁੰਦੇ ਜੀ।
ਵਾਹ।
ਆਪਾਂ ਕਦੇ ਅੰਦਰ ਨਹੀਂ ਬਹਿ ਵੀ ਅੰਦਰ ਆ ਜਾ, ਉੱਥੇ ਬਹਿ ਜਾ, ਐਂ ਕਰ ਲੈ। ਜੇ ਤਾਂ ਧੁੱਪੇ ਆ ਤਾਂ ਧੁੱਪੇ ਬਹਿ ਲਾਂਗੇ, ਕੋਈ ਆਪਾਂ ਪ੍ਰਾਹੁਣਾ ਆਪਾਂ ਕੋਈ ਵੀ ਆਏ।
ਹਾਂ, ਐ ਨਹੀਂ ਵੀ ਖੱਡ ਜੀ ਚ ਤਾੜ ਦੇਣਾ ਵੀ ਅੱਡ ਕਮਰਾ ਜਿਹਾ ਬਣਿਆ ਜਿਹਨੂੰ ਗੈਸਟ ਰੂਮ ਕਹਿ ਦਿੰਦੇ ਆ, ਉਵੇਂ ਨਹੀਂ ਕਰਨਾ ਜੀ।
ਨਾ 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 ਹਾਂ ਨਾ ਜੀ ਨਾ ਨਾ ਹੀ ਆਪਾਂ ਬਣਾਏ ਐ ਇਹਨੇ, ਇਹਦਾ ਜ- ਸਰਦਾਲੂ ਹੈ ਸਾਰੇ।
ਵਾਹ ਜੀ ਵਾਹ, ਵਾਹ ਜੀ। ਵੇਖੋ ਦਰਸ਼ਕੋ, ਬਹੁਤ ਸੋਹਣੇ ਤਰੀਕੇ ਦਾ ਘਰ ਬਣਾਇਆ। ਬਾਪੂ ਜੀ ਕੀ ਚੀਜ਼ਾਂ ਦਿਖਾਈਏ ਸੰਯੁਕਤ ਪਰਿਵਾਰਾਂ ਦੀਆਂ?
ਹਾਂ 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 ਹਾਂਜੀ ਵੇਖੋ।
ਰਸੋਈ ਦਾ ਸਮਾਨ ਹੀ ਦਿਖਾ ਦਈਏ ਆਪਾਂ ਕੋਈ। ਗੰਡੇ ਗੁੰਡੇ ਫਿਰ ਕਿਲੋਆਂ ਦੇ ਹਿਸਾਬ ਨਾਲ ਲੈਂਦੇ ਹੋ ਕਿ ਮਣਾਂ ਦੇ ਹਿਸਾਬ ਨਾਲ ਹੀ ਲੈਂਦੇ ਹੋ?
ਹਾਂ, ਮ- ਮਣਾਂ ਦੇ ਹਿਸਾਬ ਨਾਲ ਹੀ ਲਈਦਾ ਗੰਢੇ, ਕਿਲੋ ਨਾਲ ਤਾਂ ਕੀ ਹੁੰਦਾ, ਕਿਲੋ ਦੇ ਇੱਕ ਧਰ ਦੇ ਦਿੰਦੇ ਇੱਕ ਤਾਂ ਠੀਕ ਆ ਚਿੱਬੜਾਂ ਦੀਆਂ ਬੱਲਾਂ ਪਈਆਂ।
ਅੱਛਾ ਜੀ। ਵੇਖੋ ਦਰਸ਼ਕੋ, ਆਹ ਚੀਜ਼ਾਂ ਮੈਨੂੰ ਯਾਦ ਕਰਕੇ ਦੱਸਿਓ, ਪੁਰਾਣੇ ਸਮੇਂ ਦੀਆਂ ਚੀਜ਼ਾਂ ਦੇਖੋ ਤੁਸੀਂ, ਅਲੋਪ ਨਹੀਂ ਹੁੰਦੀਆਂ ਇਹ। ਵੇਖੋ ਤੁਸੀਂ, ਅੱਜ ਬਾਪੂ ਤੋਂ ਚਿੱਬੜ ਵੀ ਲਿਜਾ ਕੇ ਦੇਖਣੇ ਆ।
ਹਾਂ,
ਵੇਖੋ ਤੁਸੀਂ ਚੈੱਕ ਕਰਿਓ, ਕੈਮਰਾਮੈਨ ਨੂੰ ਕਹਿਣਾ ਪ੍ਰੋਪਰ ਦਿਖਾ ਦਿਓ। ਅੱਛਾ, ਇਹ ਫਿਰ ਕਿੰਨਾ ਚਿਰ ਰਹਿ ਜਾਂਦੇ ਬਾਪੂ ਜੀ?
ਇਹਦਾ ਜੀ ਜਿਹੜੇ ਬੱਲ ਤੇ ਹੈ, ਇਹਨੂੰ ਤਾਂ ਭਾਵੇਂ ਹੁਣ ਤਿੰਨ ਚਾਰ ਮਹੀਨੇ ਰੱਖ ਲੈ, ਮੈਂ ਸਾਰਾ ਸਿਆਲ ਹੀ ਉਹ ਖਾਈ ਜਾ ਚਟਨੀ ਕਰ ਕਰ।
ਪੋਹ ਮਾਘ ਫੱਗਣ ਚੇਤ ਤੱਕ ਚੱਲ ਜਾਣਗੇ ਜੀ।
ਹਾਂ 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 ਤਾਂ-
ਹੈ ਵੇਖੋ, ਕੈਮਰਾਮੈਨ ਨੂੰ ਕਹਿਣਾ ਵੀ ਥੋੜਾ ਨੇੜੇ ਕਰਕੇ ਦਿਖਾ ਦਿਓ। ਜਿਨ੍ਹਾਂ ਨੇ ਪੁਰਾਣੇ ਬਜ਼ੁਰਗਾਂ ਨੇ ਖਾਧੀ ਹੈ, ਤੇ ਮੈਨੂੰ ਤਾਂ ਇਹ ਚੋਂ ਸਮੈਲ ਬਹੁਤ ਸੋਹਣੀ ਸਮੈਲ ਆਈ ਜਾਂਦੀ ਆ।
ਹਾਂ
ਬਹੁਤ ਵਧੀਆ ਗੱਲ ਹੈ। ਫਿਰ ਇਹ ਕੰਮ ਦੀ ਡਿਊਟੀ ਕਿਹਦੀ ਆ?
ਅੱਛਾ, ਇਹ ਬ- ਬੁੜੀਆਂ ਦੀ ਹੈ ਜੀ, ਇਹ ਬੁੜੀਆਂ ਨੇ ਤਾਂ ਉਹ ਕਰਨਾ ਹੈ,
ਹਾਂਜੀ
ਤੋਂ ਤਾਂ ਬਚ ਕੇ ਲਿਆਏ ਨੀ ਜਵਾਕ।
ਇਹ ਇਹਨਾਂ ਨੇ।
ਹਾਂਜੀ।
ਹਾਂ, ਖੇਤੋਂ ਪੱਟ ਲਏ ਤੇ ਚਟਣੀ ਰੋਜ਼ ਇਸੇ ਦੀ ਹੈ, ਸਾਨੂੰ ਦਾਲ ਦੂਲ ਦਾ ਵੀ ਇੰਨਾ ਕੋਈ ਨਹੀਂ, ਚਟਣੀ ਚਿੱਬੜਾਂ ਦੀ ਬਸ।
ਉਹ ਵਾਹ ਜੀ ਵਾਹ, ਬਹੁਤ ਵਧੀਆ। ਨਾਲ ਫਿਰ ਲੱਸੀ ਦਹੀਂ ਤੇ ਮੱਖਣੀ ਹੋ ਜਾਂਦੀ ਹੈ।
ਹਾਂ ਹਾਂ, ਉਹ ਤਾਂ ਹੋ ਹੀ ਜਾਂਦੀ ਹੈ ਜੀ।
ਵੇਖੋ ਦਰਸ਼ਕੋ, ਕੋਈ ਬਾਹਲੀ ਸ਼ੂਫ ਵਾਲਾ ਪਰਿਵਾਰ ਨਹੀਂਗਾ, ਮਿਹਨਤ ਕਰਦੇ ਆ।
ਹਾਂ ਨਹੀਂ ਹਾਂ ਹਾਂ,
ਵੇਖੋ ਤੁਸੀਂ, ਜ਼ਿਆਦਾਤਰ ਕੀ ਹੁੰਦਾ, ਜੋੜੀਆਂ ਤੇ ਲੱਖਾਂ ਰੁਪਈਆ ਲਾ ਦਿੰਦੇ ਆ, ਪੱਲੀਆਂ ਹੀ ਲਾਤੀਆਂ ਜੀ।
ਆਹ ਦੇਖੋ, ਆ ਤੁਸੀਂ ਆ ਪੱਲੀਆਂ ਹੀ ਆ ਜੀ ਸਾਡੇ ਤਾਂ ਇਹ,
ਵਾਹ ਜੀ ਵਾਹ। ਜਦੋਂ ਫਿਰ ਗਰਮੀ ਆ ਗਈ ਉਦੋਂ ਲਾ ਦਿਓਗੇ।
ਉਦੋਂ ਹੁਣ ਲਾ ਦਿਆਂਗੇ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਇੱਧਰ ਆ ਗਈ ਰਸੋਈ, ਇਕੱਠਾ ਸਾਰਾ ਸਿਸਟਮ ਹੈ। ਵਿੱਚ ਵਿੱਚ ਇਹੋ ਜਿਹੀਆਂ ਫੈਮਲੀਆਂ ਵੀ ਹੈਗੀਆਂ ਜਿਹੜੇ ਅੱਧਾ ਅੱਧਾ ਕਿਲੋ, ਵੱਡੀਆਂ ਫੈਮਲੀਆਂ, ਸਰਦੇ ਵਰਦੇ ਪਰਿਵਾਰ ਹੈ, ਕਿਲੋ ਕਿਲੋ ਅੱਧਾ ਅੱਧਾ ਕਿਲੋ ਹੀ ਗੰਢੇ ਲੈਂਦੇ ਆ। ਤੇ ਦੇਖੋ ਤੁਸੀਂ, ਖੁੱਲਾ ਕੰਮ ਹੈ, ਮੈਨੂੰ ਲੱਗਦਾ ਵੀ ਕੁਆਂਟਲ ਡੇਢ ਕੁਆਂਟਲ ਗੰਢੇ ਤਾਂ ਫੁੱਟਿਆ ਏ ਆਪਣੇ, ਹਨਾ ਜੀ?
ਹਾਂ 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 ਜੀ, ਹਾਂ ਤੁਹਾਡੇ ਮਗਰ ਹਾਂ।
ਵਾਹ ਜੀ ਵਾਹ, ਵੇਖੋ ਟੋਕਰੀਆਂ 'ਚ ਹੀ ਫੁੱਟੀ ਜਾਂਦੇ ਆ। ਸੰਯੁਕਤ ਪਰਿਵਾਰਾਂ ਦੇ ਫਾਇਦੇ ਦੇਖੋ, ਖੁੱਲੀ ਲਸਣ ਪਈ ਆ ਜੀ।
ਉਹ ਆ- ਆਟਾ ਕੋਟਾ ਜੋ ਪੀਪਾ ਉਹਨਾਂ ਚ, ਹਾਂ।
ਅੱਛਾ, ਉਹਨਾਂ 'ਚ ਆਟਾ ਕੋਟਾ ਪਾ ਕੇ ਰੱਖਿਆ ਜੀ, ਠੀਕ ਹੈ।
ਹਾਂ ਹਾਂ
ਵੱਡਾ ਕੰਮ ਹੀ ਹੈ ਜੀ ਫਿਰ ਸਾਰਾ ਸੈਟਅਪ ਹਨਾ।
ਹਾਂ ਜੀ, ਫਿਰ ਇਕੱਠ ਦਾ ਕੰਮ ਹੈ ਜੀ। ਹਾਂ
ਹਾਂ ਬਾਪੂ ਜੀ, ਰਸੋਈ ਵੀ ਪੁਰਾਣੇ ਤਰੀਕੇ ਦੀ ਬਣੀ ਆ। ਵੇਖਿਓ ਕੈਮਰਾਮੈਨ ਨੂੰ ਕਹਿਣਾ ਦਿਖਾ ਦਿਓ, ਵੱਡੀਆਂ ਚੁਰਾਂ ਆ ਗਈਆਂ, ਵੱਡੀ ਤਵੀ ਆ ਗਈ, ਸਾਰਾ ਕੰਮ ਪੁਰਾਣਾ ਸੈਟਅਪ ਹੀ ਬਣਾਇਆ ਪਿਆ।
ਹਾਂ,
ਕੁੰਡੇ ਕਾਂਡੇ ਫਿਰ ਮੂਧੇ ਮਾਰੇ ਪਏ ਆ, ਚਟਨੀ ਰਗੜਦੇ ਹੋ ਫਿਰ ਘੋਟੇ ਨਾਲ ਜੀ?
ਇਹ ਰਗੜਦੇ ਜੀ ਉਹ ਆਟਾ ਇੱਥੇ ਕੁੰਡਾ ਕਿਤੇ ਦੂਜਾ ਕਿੱਧਰ ਗਿਆ?
ਅੱਛਾ, ਆਹ ਪਏ ਆ ਜੀ।
ਆ ਪਿਆ ਜੀ, ਆ ਪਿਆ ਕੁੰਡਾ ਘੋਟਾ, ਆ ਪਿਆ ਕੁੰਡਾ ਘੋਟਾ,
ਵੇਖੋ ਦਰਸ਼ਕੋ, ਇੱਧਰ ਕੁੰਡਾ ਦਿਖਾਓ, ਚੁੱਲ੍ਹੇ ਸੁੱਖ ਨਾਲ ਕਿੰਨੇ ਹੋ ਗਏ।
ਉਹ ਘੋਟਾ ਪਿਆ।
ਵਾਹ ਜੀ ਵਾਹ, ਆਹ ਘੋਟਾ ਚੱਲਦਾ ਫਿਰ ਹੁਣ ਹੈ ਜੀ?
ਹਾਂ ਹਾਂ, ਚੱਲਦਾ ਜੀ, ਚੱਲਦਾ। ਹਾਂ,
ਕਿੰਨੇ ਟਾਈਮ 'ਚ ਭੈਣੇ ਘੋਟਾ ਘਸਾ ਦਿੰਦੀਆਂ ਫਿਰ?
ਲੱਗ ਜਾਂਦਾ ਜੀ ਤਿੰਨ ਦੋ ਤਿੰਨ ਸਾਲ ਤਾਂ ਲੱਗ, ਦੋ ਸਾਲ ਤਾਂ ਲੱਗ ਜਾਂਦਾ।
ਦੋ ਸਾਲਾਂ 'ਚ ਘਸਾ ਦਿੰਦੇ ਹੋ। ਕਿੱਡੇ ਕੁ ਵੱਡਾ ਰੱਖਦੇ ਹੋ?
ਹਾਂ, ਕੋਈ ਤੋਂ ਲੰਮਾ ਹੁੰਦਾ ਨਾ ਜੀ, ਪੰਜ ਛੇ ਫੁੱਟ ਹੁੰਦਾ ਇਹ, ਪੰਜ ਛੇ ਫੁੱਟ।
ਹਾਂ, ਬਹੁਤ ਚੰਗਾ ਜੀ, ਗੁਣਾਕਾਰੀ ਆ ਹਨਾ।
ਨਿੰਮਾਂ ਦਾ ਹੈ, ਨਿੰਮ ਦਾ ਉਹ ਨਹੀਂ ਹੈ, ਜਾਂ ਕਰੀਰ ਦਾ ਜਾਂ ਨਿੰਮ ਦਾ।
ਹਾਂਜੀ, ਨਿੰਮ ਦਾ ਕਰੀਰ ਦਾ ਵਰਤਦੇ ਹੋ, ਬਹੁਤ ਬਹੁਤ ਵਧੀਆ ਜੀ।
ਹਾਂ
ਇੱਧਰ ਵੇਖੋ ਦਰਸ਼ਕੋ, ਆਹ ਛਾਬਾ ਆ ਗਿਆ ਪੁਰਾਣਾ, ਇਹਦੇ 'ਚ ਫਿਰ ਰੋਟੀਆਂ ਰੱਖਦੇ ਹੋ ਜੀ।
ਹਾਂ ਜੀ, ਹਾਂ ਜੀ, ਰੋਟੀਆਂ ਪਕਾਈ ਜਾਣਗੇ, ਇਹਦੇ ਚ ਰੱਖੀ ਜਾਣਗੇ।
ਵਾਹ ਜੀ ਵਾਹ, ਬਹੁਤ ਬਹੁਤ ਵਧੀਆ। ਵੇਖੋ ਦਰਸ਼ਕੋ, ਪਿੰਡਾਂ ਦਾ ਤੁਹਾਨੂੰ ਸੈਟਅਪ ਦਿਖਾਵਾਂ, ਕਲਚਰ ਦਿਖਾਵਾਂ।
ਹਾਂ
ਇੱਧਰ ਦੇਖੋ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਜਾਗ ਲਾਤਾ ਸਵੇਰੇ ਲੱਸੀ ਵਾਸਤੇ ਹਨਾ।
ਹਾਂ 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 ਜੀ,
ਇੱਧਰ ਫਿਰ ਲੱਸੀ ਰਿੜਕਦੇ ਹੋ ਜੀ, ਦੋ ਰਿੜਕਣਿਆਂ ਦੇ ਵਿੱਚ ਰਿੜਕਦੇ ਹੋ?
ਹਾਂ ਜੀ, ਹਾਂ। ਇਹ ਕਦੇ ਦੋ ਚ ਵੀ ਹੋ ਜਾਂਦੀ ਹੈ, ਕਦੇ ਇੱਕ ਚ, ਦੋਨੋਂ।
ਵਾਹ ਜੀ ਵਾਹ, ਬਹੁਤ ਬਹੁਤ ਹੀ ਵਧੀਆ ਸੈਟਅਪ ਹੈ। ਵੇਖੋ ਦਰਸ਼ਕੋ, ਇੱਧਰ ਸਾਡੀਆਂ ਭੈਣ ਵਰਗੀਆਂ ਭਾਂਡੇ ਭੁੰਡਿਆਂ ਦੀ ਮਾਂਜ ਮਜਾਈ ਕਰਕੇ ਹਟੀਆਂ, ਤੇ ਆਹ ਚੱਕੀ ਵੀ ਰੱਖੀ ਬੈਠੇ ਹੋ।
ਹਾਂ ਹਾਂ, ਚੱਕੀ ਜੀ ਮਾ- ਮਾਤਾ ਵੇਲੇ ਦੀ ਸੀਗੀ ਉਦੋਂ, ਪੁਰਾਣੇ ਦੀ ਵੀ ਸੀ।
ਹਾਂ,
ਉਸ ਤੋਂ ਬਾਅਦ ਇਹ ਪ- ਉਹ ਜੇ ਛੋਲੇ ਛਾਲੇ ਜਾਂ ਕੋਈ ਚੀਜ਼ ਪ- ਉਹਨੇ ਪ- ਪੀਣੀ ਹੁੰਦੀ, ਉਹ ਪੀਂਦੀ ਰਹੀ ਹੈ।
ਹੂੰ, ਵਾਹ ਜੀ ਵਾਹ।
ਤਾਂ
ਅੱਗੇ ਇਹਨਾਂ ਤੇ ਹੀ ਘਰੇ ਆਟਾ ਕੋਟਾ ਹੋ।
ਆ ਜਦੋਂ ਪਹਿਲਾਂ ਮਾਤਾ ਸੀ, ਆ ਆ ਪਈ ਆ ਕਨਾਲੀ, ਇਹਦੇ ਤੇ ਸਾਹਮਣੇ ਨਮਾਉਂਦੀ ਰਹੀ ਹੈ ਬੱਚਿਆਂ ਨੂੰ।
ਹਾਂਜੀ,
ਐ ਨਹੀਂ ਹੈ ਵੀ ਦੂਜੇ ਭਾਂਡੇ ਸੀ, ਇਹਦੇ ਇਸੇ ਖਾਤਰ ਹੀ ਸੀਗੀ ਇਹ। ਇਹ ਤਾਂ ਹੋਊਗੀ ਮੈਨੂੰ ਲੱਗਦਾ ਪੰਜਾਹ ਸੱਠ ਸਾਲ ਦੀ ਇੱਥੇ।
ਅੱਛਾ, ਇਹ ਪੰਜਾਹ ਸੱਠ ਸਾਲ ਦੀ ਹੈ, ਇਹਨੂੰ ਕੀ ਬੋਲਦੇ ਆ ਜੀ?
ਹਾਂ, ਇਹ ਕਨਾਲੀ ਬੱਚਿਆਂ ਦੇ ਨਮਾਉਣ ਵਾਲੀ, ਜਿਵੇਂ ਆਪਾਂ ਨੀ ਹੁਣ ਆਪਾਂ ਰਬੜ ਦੇ ਲੈ ਲੈਨੇ, ਬੱਚੇ ਨਹਾਈ ਜਾਂਦੇ ਆ, ਉਹ ਉਹ ਹੈ।
ਹਾਂ, ਅੱਛਾ, ਤੁਸੀਂ ਨਹਾਤੇ ਹੋ ਇਹਦੇ ਚ ਫਿਰ?
ਹਾਂ ਜੀ, ਹਾਂ ਹਾਂ, ਨਮਾਏ ਆ।
ਵਾਹ ਜੀ ਵਾਹ। ਹਾਂਜੀ,
ਉਹ ਐ ਸੀ ਜਦੋਂ ਸੱਟ ਵੱਜਣ ਦਾ ਡਰ ਨਹੀਂ ਸੀ ਵੀ ਜਵਾਕ ਨਹਾਈ ਜਾਂਦੇ ਆ ਵੀ ਬੈਠੇ।
ਵੀ ਜਾਂ ਮੂਤੀ ਬਾਜੂ ਰਬੜ ਦੇ ਬੱਠਲ ਵਾਂਗੂ ਹੈ।
ਹਾਂ ਹਾਂ ਹਾਂ, ਫੁੱਟੀ ਵੀ ਨਹੀਂ, ਕਿੰਨੇ ਚਲਾ ਚਲਾ ਮਾਰੀ ਗਏ ਇਹ, ਕੋਈ ਚੀਜ਼ ਫੁੱਟੀ ਵੀ ਨਹੀਂ, ਪੁਰਾਣੇ ਜ਼ਮਾਨੇ ਦੀ ਆ।
ਵੇਖੋ ਦਰਸ਼ਕੋ, ਕਿੰਨੇ ਚੰਗੀਆਂ ਮਿੱਟੀਆਂ ਦੀ ਬਣੀ ਆ ਜੀ ਹਨਾ, ਪ੍ਰੋਪਰ ਪੱਕੀ ਕਰੀ ਵੀ ਆ।
ਹਾਂ ਬਣੀ, ਹਾਂ ਹਾਂ
ਵੇਖੋ ਦਰਸ਼ਕੋ, ਆਹ ਚੀਜ਼ਾਂ ਆ ਗਈਆਂ ਤੇ ਵੇਖੋ ਤੁਸੀਂ ਇਹ ਹਾਰਾ ਆ ਗਿਆ।
ਹਾਂ ਹਾਂਜੀ, ਦੁੱਧ ਧਰਨਾ ਚ,
ਹਾਰੇ ਦੇ ਵਿੱਚ ਹੁਣ ਇਹਦੇ ਚ ਫਿਰ ਕਾੜਨੀ ਵਾਲਾ ਦੁੱਧ ਧਰਦੇ ਹੋ, ਸਾਰੀ ਫੈਮਿਲੀ ਜਿਵੇਂ ਜਿਵੇਂ ਆਈ ਜਾਂਦੀ ਆ।
ਹਾਂ ਧਰਨਾ, ਹਾਂ ਜੀ, ਹਾਂ। ਹਾਂਜੀ, ਖਾਈ ਪੀ ਜਾਂਦੀ ਆ ਉਹਦਾ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਹੁਣ ਵੱਡੀਆਂ ਵੱਡੀਆਂ ਹਵੇਲੀਆਂ ਹੋ ਗਈਆਂ, ਪਰ ਖੁਸ਼ੀਆਂ ਫੇਰ ਵੀ ਚਿਹਰਿਆਂ ਤੇ ਹੈ ਨਹੀਂ ਹਨਾ।
ਹਾਂ
ਦੇਖਿਓ ਤੁਸੀਂ, ਅੱਗੇ ਛੋਟੇ ਛੋਟੇ ਡਿਜ਼ਾਈਨ ਬਣਾਏ ਜਾਂਦੇ ਸੀ, ਸੋਹਣੇ ਲੱਗਦੇ ਸੀ, ਤੇ ਵਿੱਚ ਵੇਖੋ ਦੁਪਹਿਰ ਖਿੜੀ ਲਾਈ ਪਈ ਆ।
ਹਾਂ,
ਹਜੇ ਵੀ ਫਿਰ ਆਪਣੀਆਂ ਛੋਟੀਆਂ ਚੀਜ਼ਾਂ ਤੇ ਸੰਤੁਸ਼ਟੀ ਹੈਗੀ ਆ ਜੀ।
ਹੈ ਹੈਗੀ ਹੈਗੀ ਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਕੈਮਰਾਮੈਨ ਨੂੰ ਕਹਿਣਾ ਵੀ ਪ੍ਰੋਪਰ ਘਰ ਦਿਖਾ ਦਿਓ। ਸੰਯੁਕਤ ਪਰਿਵਾਰਾਂ ਦੇ ਬਹੁਤ ਵੱਡੇ ਫਾਇਦੇ ਆ। ਟੈਨਸ਼ਨ ਨਾਂ ਦੀ ਚੀਜ਼ ਜਾਣਦੇ ਹੋ ਕੋਈ?
ਹਾਂ, ਨਾ ਜੀ, ਆਪਾਂ ਉਹ ਕਰੀ ਨਹੀਂ ਟੈਨਸ਼ਨ ਨਾਲ ਦੀ ਕੋਈ ਕੋਈ ਐਡਾ ਬੜਾ ਵੱਡਾ ਚੱਕੀ ਨਹੀਂ, ਕੰਮ ਹੀ ਨਹੀਂ ਚੱਕਿਆ ਕੋਈ।
ਵਾਹ ਜੀ ਵਾਹ।
ਟੈਨਸ਼ਨ ਆਪਾਂ ਲੈਣ ਉਹਦੀ ਹੋਵੇ ਜੇ ਆਪਾਂ ਬੜਾ ਵੱਡਾ ਕੰਮ ਚੱਕਾਂਗੇ, ਚੱਕੇ ਨਹੀਂ ਤਾਂ ਉਹਦਾ ਜਿਹੇ ਜਿਹਾ ਹੈਗਾ ਦਾ- ਦਾਣੇ ਚਾਰ ਮਣ ਹੋ ਜਾਂਦੇ ਆ ਤੇ ਖਾ ਲੈਂਦੇ ਆ।
ਹੂੰ, ਵਾਹ ਜੀ ਵਾਹ, ਸੰਤੁਸ਼ਟੀ ਆ।
ਹਾਂ ਹਾਂ, ਇ- ਇੱਧਰ ਬਾਹਰ ਪਾਸੇ ਜੀ, ਬਾਹਰ ਪਾ- ਹਾਂ
ਫਿਰ ਬਾਪੂ ਜੀ ਪਾਥੀਆਂ ਪੁੱਥੀਆਂ ਕਿੱਥੇ ਪੱਥੀਆਂ ਐਡੀ ਵੱਡੀ ਫੈਮਿਲੀ ਨੂੰ? ਵੇਖੋ ਦਰਸ਼ਕੋ, ਇੱਧਰ ਟਰੈਕਟਰਾਂ ਵਾਸਤੇ ਆ ਗਿਆ। ਟਰੈਕਟਰਾਂ ਨੂੰ ਵੀ ਫਿਰ ਸਾਈਡ ਤੇ ਲਾ ਕੇ, ਅੰਦਰ ਲਾ ਕੇ ਉਹ ਕੀਤਾ ਪਿਆ ਜੀ।
ਹਾਂ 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 ਹੁਣ ਹੁਣ ਇਹਨਾਂ ਨੂੰ ਛੇ ਮਹੀਨੇ।
ਹੈ ਇਹ ਨਾਟ ਜਰਾ ਆ ਗਿਆ ਜੀ, ਉਹ ਪ੍ਰੀਤ ਆ ਗਿਆ ਜੀ।
ਹਾਂ ਹਾਂ, ਇਹ ਨਾਟਕ ਹੈ। ਹਾਂ ਜੀ, ਹਾਂ
ਠੀਕ ਹੈ, ਦੋ ਟਰੈਕਟਰ ਇੱਧਰ ਲਾਤੇ।
ਹਾਂ ਹਾਂ, ਇੱਕੋ ਖੜਾ ਪੈਂਤੀ ਕਰਾਂ ਉਹ, ਹਾਂ, ਉਹਨੂੰ ਆਇਆ ਰੋਜ਼ ਕੱਢਣਾ ਪੈਂਦਾ ਹੈ ਇਹਨੂੰ।
ਹੂੰ, ਵੇਖੋ ਦਰਸ਼ਕੋ, ਭਰੇ ਘਰ ਦੇ ਵਿੱਚ ਕਿੰਨੇ ਸੰਦ ਹੋ ਜਾਂਦੇ ਆ, ਕਿੰਨਾ ਸੈਟਅਪ ਹੋ ਜਾਂਦਾ ਹੈ ਹਨਾ, ਤੇ ਤਾਂ ਹੀ ਇਹ ਪਰਿਵਾਰਾਂ 'ਚ ਜੀ ਲੱਗਦਾ।
ਹਾਂ ਹਾਂਜੀ ਹਾਂ
ਵੇਖੋ ਹੁਣ ਆਪਾਂ ਇੱਧਰ ਬਾਹਰਲੇ ਪਾਸੇ ਆ ਗਏ, ਖੇਤਾਂ ਦੇ ਵਿੱਚ ਕਿੰਨਾ ਕੁ ਸੋਹਣੇ ਤਰੀਕੇ ਦਾ ਸੈਟਅਪ ਬਣਾਇਆ।
ਹਾਂ
ਬਾਪੂ ਜੀ ਫਿਰ ਉਹ ਘੋੜੀਆਂ ਦੇ ਘੁੰਮਣ ਨੂੰ ਬਣਾਇਆ ਤੁਸੀਂ?
ਹਾਂਜੀ ਹਾਂ, ਉਹ ਘੋੜੀਆਂ ਦੇ ਘੁੰਮਣ ਨੂੰ ਉਹਨੂੰ ਦੋ ਦੋ ਹੱਥ ਨੇ ਤੜਕੇ ਤੋ- ਤੋਰੀ ਦਾ ਵੀ ਗੇੜਾ ਦੇਈ ਜਾ ਉਹ ਖੜ ਆਹ ਛਟੀਆਂ ਜੀ, ਆਹ ਛਟੀਆਂ ਪੁਰਾਣਾ ਫਿਰ ਸਾਨੂੰ ਬਾਲਣ ਬਿਨਾਂ ਸਰਦਾ ਨਹੀਂ, ਅਸੀਂ ਉਹ ਆ ਵੀ ਇਹ ਗ- ਗੈਸਾਂ ਗੂਸਾਂ ਤੇ ਸੜਕਣੀ ਆ, ਮੀਆਂ ਦੀ ਉਸੇ ਖਤਰਾ ਹੈ।
ਅੱਛਾ ਜੀ, ਆਜੋ ਦਰਸ਼ਕੋ, ਤੁਹਾਨੂੰ ਛਟੀਆਂ ਵੇਖੋ। ਅੱਛਾ, ਬੱਕਲੀਆਂ ਰੱਖੀਆਂ ਜੀ, ਹਾਰਾ ਬਣਾਇਆ ਪਿਆ।
ਬੱਕਲੀਆਂ ਜੀ, ਹਾਂ, ਅੱਗੇ ਛੋਲੇ ਹੁੰਦੇ ਸੀ, ਹਾਂ, ਹਾਰਾ ਬਣਾਇਆ ਇਹ।
ਵਾਹ ਜੀ ਵਾਹ, ਰਿੰਨ ਕੇ ਪਾਉਣੇ ਹੋ ਸਾਰਾ ਕੁਛ।
ਹਾਂਜੀ, ਰਿੰਨ ਕੇ ਪਾਉਂਦੇ ਹਾਂ ਅਸੀਂ ਇਹ।
ਵੇਖੋ ਦਰਸ਼ਕੋ, ਇੱਧਰ ਪਾਥੀਆਂ ਵੇਖੋ ਭੈਣ ਵਰਗੀਆਂ ਪੱਥਦੀਆਂ, ਉਧਰ ਮੋਟਰ ਆ ਗਈ।
ਹਾਂ, ਉਹ ਉਹ ਪਹਿਲੇ ਪਾਸੇ ਆ ਜੀ, ਉਹ ਕੋਲੇ ਹਜੇ ਹੋਰ ਆ ਕਾਇਮ ਆ, ਪਾਥੀਆਂ ਵਾਲਾ ਕਿਆ।
ਬਾਪੂ ਜੀ ਘੋੜੀਆਂ ਕਿਹੜੇ ਪਾਸੇ ਰੱਖੀਆਂ ਫਿਰ, ਕਿਹੜੀ ਖੱਡ 'ਚ ਬੜੀ ਬੈਠੇ ਹੋ? ਹਾਂ ਦਿਖਾਓ ਜੀ, ਆਓ ਵੇਖੋ।
ਹੁਣ ਅਗਲਾ ਹੁਣ ਵਾਲਾ ਪਾਪਾ ਆਦੀਆਂ ਨਹੀਂ ਵੀ ਹੁਣ ਆ ਕੇ ਹੱਥ ਲਿਬੜਦੇ ਗੋਹੇ ਨਾਲ।
ਹਾਂ ਜੀ,
ਹੁਣ ਤੇ ਸਾਡੀਆਂ ਤਾਂ ਭਾਈ ਪਾਥਦੀਆਂ ਆਪ ਆਪ ਹੀ ਸੜਦੀਆਂ ਇਹ ਜੇ ਨਾ ਹੋਵੇ ਤਾਂ।
ਵਾਹ ਵਾਹ ਜੀ ਵਾਹ। ਵੇਖੋ ਦਰਸ਼ਕੋ, ਇੱਕ ਪ੍ਰਦਰਸ਼ਨੀ ਵਾਲੀਆਂ ਪਾਥੀਆਂ ਪੱਥੀਆਂ, ਕੋਈ ਇਹ ਨਹੀਂ ਕੋਈ ਬਿੰਗੀਆਂ ਟੇਢੀਆਂ ਜਾਂ ਕੋਈ ਸਾਈਜ਼ ਵੱਡਾ ਛੋਟਾ, ਐ ਹੱਥ ਨਾਲ ਹੀ ਪੱਥੀਆਂ ਜੀ ਇਹ।
ਇਹ ਨਹੀਂ ਹੈ ਵੀ ਤਿੰਨੇ ਤਿੰਨਾਂ ਨੇ ਇੱਕੋ ਜਿਹਾ ਹੱਥ ਹੀ ਹੈ, ਤਿੰਨਾਂ ਤਿੰਨੇ ਹੀ ਆਉਂਦੀਆਂ, ਤਿੰਨੇ ਪਾਸੇ ਉਹ ਕਰਦੀਆਂ ਵੀ ਉਹ ਆਈ ਨਹੀਂ ਮੈਂ ਉਹ ਨਹੀਂ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਖੁੱਲਾ ਫਿਰ ਲੱਕੜ ਬਾਲਣ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਰੱਖਦੇ ਆ ਪੁਰਾਣੇ ਬੰਦੇ, ਹਨਾ ਜੀ।
ਹਾਂ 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 ਹਾਂ
ਵਾਹ ਜੀ ਵਾਹ, ਸੈਟਅਪ ਸਾਰਾ ਬਣਿਆ।
ਹਾਂ ਬਣ-
ਅੱਛਾ, ਉਧਰਲੇ ਪਾਸੇ ਸਬਜ਼ੀ ਆ ਗਈ ਆਪਣੀ।
ਹਾਂ, ਉਹ ਸਬਜ਼ੀ ਆ ਗਈ ਜੀ, ਸਬਜ਼ੀ ਵਿੱਚੇ ਸਾਰਾ ਕੁਛ ਸਬਜ਼ੀ ਉਹ ਆ ਗਈ ਜਿੱਥੇ ਫਿਰਦਾ ਨੀਰਾ ਵੱਢੀ ਜਾਂਦਾ ਘੋੜੀਆਂ।
ਹਾਂ,
ਆ ਆ ਗਿਆ ਪਾਥੀਆਂ ਵਾਲਾ।
ਅੱਛਾ, ਇਹਨੂੰ ਕੀ ਕਹਿ ਦਿੰਦੇ ਸੀ ਪਾਥੀਆਂ ਵਾਲੇ ਨੂੰ ਜੀ ਉਦੋਂ?
ਇਹ ਵੀ ਪਾਥੀਆਂ ਖਾਤਰ ਕਮਰਾ ਪਾਇਆ ਜੀ ਇਹਨੂੰ ਕਹਿੰਦੇ ਸੀ। ਉਹ ਅੱਗੇ ਤਾਂ ਘਾਹ ਲਾਉਂਦੇ ਘਾਰਾ, ਹੁਣ ਘਾਰਾ ਹੁਣ ਨਾ ਤਾਂ ਇੰਨੀ ਕੁ ਹੁਣ ਵਾਲੀਆਂ ਘਾਰਾ ਲਾਉਣ ਜਾਣਦੀਆਂ, ਹੁਣ ਇਸ ਲੋਟ ਕਮਰੇ ਬਣਾਉਣ ਲੱਗ ਗਏ।
ਹਾਂ, ਹੂੰ,
ਹੁਣ ਆਪਾਂ ਰੱਖਦੇ ਇੰਨੇ ਹੀ ਹੈ ਅੱਗੇ ਤਾਂ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਉਹ ਦੀਂਦਾ ਹੋਊ ਤੁਹਾਨੂੰ ਦੂਰ ਆ, ਪੋਤਾ ਬਾਪੂ ਦਾ ਪੱਠੇ ਵੱਢੀ ਜਾਂਦਾ।
ਹੂੰ। ਹਾਂ ਹਾਂ ਜੀ ਹਾਂ, ਪੱਠੇ ਵੱਢੀ ਜਾਂਦੇ।
ਸਾਰੀ ਫੈਮਿਲੀ ਫਿਰ ਇੱਕ ਦੂਜੇ ਨੂੰ ਵੱਧ ਚੜ ਕੇ ਕੰਮ ਕਰਦੀ ਆ।
ਹਾਂ ਹਾਂ, ਪਰ ਹਾਂ ਜੀ ਹਾਂ
ਪਰਲੇ ਪਾਸੇ ਸਬਜ਼ੀ ਲੱਗੀ ਆ ਸਾਰੀ। ਘੋੜੀਆਂ ਵੀ ਦਿਖਾਈਏ ਬਾਪੂ ਜੀ ਆਪਾਂ, ਹਨਾ।
ਹਾਂ ਹਾਂ
ਬਹੁਤ ਬਹੁਤ ਹੀ ਵਧੀਆ ਜੀ। ਅੱਛਾ, ਇਹ ਫਿਰ ਐਡਾ ਵੱਡਾ?
ਇਹ ਜੀ ਤੂੜੀ ਖਾਤਰ ਪਾਇਆ, ਨੀਰਾ ਨਾਰਾ ਇਹਦੇ ਚ।
ਹਾਂ, ਵੇਖੋ ਦਰਸ਼ਕੋ, ਨੀਰਾ ਫਿਰ ਕਾਹਦਾ ਜੀ?
ਹਾਂ, ਇਹਦੇ ਕਰਕੇ ਬੈਟਰੀ ਬੱਟਾ। ਇਹ ਮੂੰਗਫਲੀ ਦਾ ਜੀ, ਘੋੜੀਆਂ ਦਾ ਹੋਰ।
ਮੂੰਗਫਲੀ ਦਾ ਘੋੜੀਆਂ ਵਾਸਤੇ।
ਹਾਂ, ਪਹਿਲਾਂ ਪਹਿਲੇ ਪਾਸੇ ਹੈਗਾ ਤੂੜੀ ਦਾ ਮਗਰ ਆ, ਉਹ ਵੇਚਤੀ ਤੋਂ ਟਰਾਲਾ ਤੇ ਆਹ ਮੂੰਗਫਲੀ ਦਾ ਨੀਰਾ।
ਹਾਂ, ਵਾਹ ਜੀ ਵਾਹ, ਬਹੁਤ ਵਧੀਆ। ਆ ਜਾਓ ਦਰਸ਼ਕੋ, ਜਿਹੜੇ ਘੋੜੀਆਂ ਦੇ ਚਾਹਵਾਨ ਭਰਾ ਹੈ, ਘੋੜੀਆਂ ਵੇਖਣੀਆਂ ਚਾਹੁੰਦੇ ਆ, ਤੁਹਾਨੂੰ ਘੋੜੀਆਂ ਵੀ ਦਿਖਾਉਣੇ ਆ ਹਨਾ। ਸੈਟਅਪ ਬਹੁਤ ਵਧੀਆ ਤਰੀਕੇ ਦਾ ਬਣਾਇਆ ਬਾਈ ਜੀ। ਫਿਰ ਖੇਤੀ ਦਾ ਕਾਰੋਬਾਰ ਲੱਗ ਗਿਆ, ਪਾਣੀ ਪੂਣੀ ਨਿਪਟ ਗਿਆ?
ਹਾਂਜੀ, ਲੱਗੀ ਜਾਂਦਾ, ਜਾਂਦੇ ਜੀ ਉੱਥੇ, ਮੈਂ ਦੁਬਾਰੇ ਬਦਲ ਕੇ ਆਵਾਂ ਇੱਕ ਵਾਰ।
ਹਾਂ
ਤੇ ਛੇ ਵਜੇ ਲਾਈਟ ਜਾਊਗੀ, ਉਦੋਂ ਲਾਈਟ ਕੱਟ ਚਲ ਬੰਦ ਕਰ ਦਾਂਗੇ।
ਹਾਂਜੀ, ਠੀਕ ਹੈ। ਹਜੇ ਵੀ ਫਿਰ ਇਹ ਨਹੀਂ ਵੀ ਉਤਲਾ ਕਾਰੋਬਾਰ ਹੀ ਕਰਨਾ, ਫਿਰ ਸਾਰਾ ਨਾਲ ਵੀ ਕਰਦੇ ਹੋ, ਮਿਹਨਤ ਵਾਲਾ ਕੰਮ ਵੀ ਆਪ ਕਰਦੇ।
ਸਾਰ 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 ਵੱਧ ਵੱਧ ਤੋਂ ਵੱਧ ਸਾਰੀ ਜ਼ਿੰਮੇਵਾਰੀ ਖੇਤ ਦੀ ਵੀ, ਬਾਹਰ ਦੀ ਵੀ, ਘਰ ਦੀ ਵੀ, ਸਾਰੀ ਡਿਊਟੀ ਆ।
ਹੂੰ, ਠੀਕ ਹੈ। ਵਾਹ ਜੀ ਵਾਹ, ਬਹੁਤ ਵਧੀਆ। ਉਹ ਫਿਰ ਕਰੰਟ ਭੰਨਣ ਵਾਲਾ ਤੁਸੀਂ ਬਾਹਲਾ ਮੁਸਤਕਿਲ ਬਣਾਇਆ ਕਿ ਹੋਰ ਵੀ ਕਸ
ਇਹ ਜੀ ਫਿਰ ਇਹ
ਨਹੀਂ ਜੀ, ਫਿਰ ਆਏ ਆ ਨਾ,
ਵਰਤਦੇ ਹੋ?
ਪਰਾਲੀ ਪੂਰੀ ਇਕੱਠੀ ਕਰਨ ਵੇਲੇ ਉਦੋਂ
ਇਹ ਜਿਵੇਂ ਹੁਣ ਇੱਥੇ ਆਪਾਂ ਬਾਹਰ ਬੈਠੇ, ਆਪਾਂ ਮੋੜਦੇ ਕਿਸੇ ਨੂੰ ਨਹੀਂ। ਇਹ ਸੰਦ ਜਿਵੇਂ ਲੈ ਜਾਂਦੇ ਤਾਂ ਕਰਕੇ ਉਹ ਹੋਇਆ ਵੀ ਲੈ ਜਾਂਦੇ ਆ ਵਿੱਚ ਮੰਗ ਕੇ, ਉਹ ਵਿੱਚ ਕੋ ਖਰਾਬ ਹਾਲ ਵੀ ਹੋ ਜਾਂਦਾ।
ਹਾਂਜੀ,
ਮੰਗਾ ਆਪਾਂ ਜਵਾਬ ਜੂਜ ਕਿਸੇ ਨੂੰ ਦਿੱਤਾ ਨਹੀਂ ਕਿਸੇ ਨੂੰ।
ਵਾਹ ਜੀ ਵਾਹ।
ਬਾਹਰ ਦੀ ਬਾਹਰ ਆ ਜਾਂਦੇ ਆ, ਘਰੋਂ ਇੱਥੋਂ ਪਾ ਕੇ ਲੈ ਜਾਂਦੇ।
ਆ ਬਾਪੂ ਇੱਕ ਵੱਡੀ ਚੁਰ ਬਣਾਈ ਆ ਬਾਹਰ,
ਹਾਂਜੀ, ਇਹ ਵੀ ਤੁਰਬੀ ਹੈਗੀ। ਹਾਂ,
ਬੱਲੇ ਬੱਲੇ। ਵੇਖੋ ਦਰਸ਼ਕੋ।
ਪੁਰਾਣਾ ਸਾਡਾ ਤਾਂ ਪੁਰਾਣਾ ਹੀ ਸਿਸਟਮ ਚੱਲੀ ਜਾਂਦਾ ਜੀ।
ਅੱਛਾ, ਇਹ ਫਿਰ ਧੂਏ ਵਾਸਤੇ ਲਾਤਾ ਜੀ ਸਾਈਡ ਤੇ ਹੈ।
ਹਾਂ, ਧੂਏ ਵਾਸਤੇ। ਹਾਂ ਹਾਂ ਹਾਂਜੀ ਹਾਂ।
ਠੀਕ,
ਪਹਿਲਾਂ ਪਾਣੀ ਆ ਲਾਈ ਗਰਮ ਇਹਦੇ ਵਿੱਚ ਤਾਂ ਲੱਕੜਾਂ ਵਾਲਾ, ਇਹ ਮੁੜ ਕੇ ਤਾਂ ਵੱਡਾ ਵਾਲਾ ਸੀ ਉਦੋਂ, ਫਿਰ ਇਹ ਚੁਰ ਲਾ ਲਈ ਪਾਣੀ ਤੱਤੇ ਨੂੰ।
ਹਾਂਜੀ ਜੀ,
ਉਹ ਪਾਣੀ ਲੱਕੜ ਵੱਧ ਖਪਦੀ ਸੀ ਇਹਦੇ ਵਿੱਚ, ਗਰਮ ਟਾਈਮ ਬਾਹਰ ਲੱਗਦਾ ਸੀਗਾ, ਫਿਰ ਉਦੋਂ ਚੁਰ ਲਾ ਲਈ ਇੱਥੇ ਪਾਣੀ।
ਹਾਂ ਜੀ। ਹੁਣ ਵੀ ਫਿਰ ਵੱਡਾ ਸੈਟਅਪ ਹੀ ਰੱਖਿਆ ਕਿ ਫਿਰ ਹੁਣ ਗੀਜ਼ਰ ਗੂਜਰ ਲਵਾ ਲਏ
ਨਾ ਹੁਣ ਤਾਂ ਮੰਨ ਲਓ ਆਮ ਤਾਂ ਵੱਧ ਇੱਥੇ ਚੱਲਦਾ ਹੈ।
ਛਟੀਆਂ ਨਾਲ ਹੀ?
ਛਟਕਾਂ ਨਾਲ ਹੀ, ਲੱਕੜ ਨਾਲ, ਛਟਕਾਂ ਨਾਲ ਤੇ ਵੱਡਾ ਪਤੀਲਾ ਮੰਨ ਲਓ ਅੱਸੀ ਨੱਬੇ ਲੀਟਰ ਵਾਲਾ, ਉਹ ਤੜਕੇ ਭਰ ਕੇ ਹੋ ਜਾਂਦਾ ਕੇਰਾ।
ਹਾਂ ਜੀ, ਵਾਹ ਜੀ ਵਾਹ। ਆ ਜੇ ਰੂਪ ਭਾਈ, ਫਿਰ ਘੋੜੀਆਂ ਵੀ ਆਪਣੀਆਂ ਦਿਖਾ ਦਈਏ ਹਨਾ। ਬਹੁਤ ਵਧੀਆ। ਸੰਯੁਕਤ ਫੈਮਲੀਆਂ ਰੂਪ ਬਾਈ ਵਿਰਲੇ ਪਰਿਵਾਰਾਂ 'ਚ ਹੀ ਰਹਿ ਗਈਆਂ ਹਨਾ।
ਹਾਂਜੀ, ਇਹ ਤਾਂ ਪਹਿਲਾਂ ਹੀ ਉਹ ਤਾਂ ਜਿੱਥੇ ਫਿਰ ਬੰਦੇ ਦਾ ਮੋਹ ਮੁਹੱਬਤ ਹੈ ਜਾਂ ਬੰਦੇ ਦਾ ਮੂਹਰੇ ਦਾ ਮਾਣ ਹੈ ਜਾਂ ਪਰਿਵਾਰ ਦਾ ਮਾਣ ਹੈ, ਫਿਰ ਉਸ ਹਿਸਾਬ ਨਾਲ ਚੱਲਣਾ ਪੈਂਦਾ ਹਨਾ।
ਹੂੰ ਹੂੰ ਜੀ। ਪਸ਼ੂ ਫਿਰ ਸਾਰੇ ਰੂਪ ਬਾਈ ਕਿੰਨੇ ਹੋ ਗਏ ਆਪਣੇ ਕੋਲੇ?
ਪਸ਼ੂ ਆਪਣੇ ਕੋਲੇ ਹੋ ਗਏ ਵਿੱਚੇ ਮੈਂ ਕੱਟੀ ਬੱਚੀ ਪਾ ਕੇ ਚੌਦਾਂ ਪਸ਼ੂ ਹੈਗੇ ਉਹ।
ਜੀ। ਲੈ ਕੈਮਰਾਮੈਨ ਨੂੰ ਕਹਿਣਾ ਵੀ ਥੋੜਾ ਨੇੜੇ ਦਿਖਾ ਦਿਓ। ਵੇਖੋ ਦਰਸ਼ਕੋ, ਸੰਯੁਕਤ ਪਰਿਵਾਰਾਂ 'ਚ ਐ ਫਾਇਦਾ ਹੁੰਦੇ ਆ ਹਨਾ। ਸਾਡੀ ਮਾਤਾ ਮੱਝ ਇਹ ਫਿਰ ਡਰਦੀ ਹੈ ਜੀ ਇਹ?
ਨਹੀਂ ਜੀ, ਬਸ ਉਹ ਮੱਖ ਮੁੱਖ ਜੀ ਲੱਗ ਕੇ
ਨਹੀਂ, ਇਹ ਬਸ ਇਹ ਪਹਿਲਾਂ ਤੋਂ ਅਸੀਂ ਸੁ- ਅਹ ਸੁਭਾਅ ਪਾ ਲੈਂਦੇ ਆ
ਪਾ ਲੈਂਦੀਆਂ।
ਹਾਂ, ਅੱਛਾ
ਚਾਟ ਤੇ, ਜਿਵੇਂ ਪ- ਟੀਕੇ ਲਾਉਣ ਨਾਲੋਂ ਵੀ ਚਾਟ ਪਾ ਦਿਓ, ਆਟਾ ਖਾ ਲੈਣੀ ਆ।
ਅੱਛਾ, ਜਿੰਨੇ ਜਾਣੇ ਵੱਧ ਆ ਫਿਰ ਉਹ ਮਾਤਾ ਹੁਣ ਫਿਰ ਉੱਤੇ ਸੋਟੀ ਫੇਰੀ ਜਾਂਦੀ ਆ ਹਨਾ।
ਹਾਂ,
ਉਹ ਮੱਖ ਖੜਦੀ ਆ ਉੱਤੇ ਚਾਟ ਪਾ ਤੀ, ਉਹਨੂੰ ਖੁਰਕ ਹੁੰਦੀ ਆ, ਉਹ ਆਰਾਮ ਨਾਲ ਖੜੀ ਆ।
ਹਾਂ, ਵਾਹ ਜੀ।
ਹੁਣ ਜਿਹੜੇ ਟੀਕੇ ਲਾਉਣੇ ਮੈਸਾਂ ਦੇ ਦੁੱਧ ਪੀਂਦੇ ਆ, ਉਹ ਫਿਰ ਤੁਹਾਨੂੰ ਪਤਾ ਹੈ ਹੱਡਾਂ 'ਚ ਜਾਂਦਾ, ਹੱਡਾਂ ਦੇ ਵਿੱਚੋਂ ਫਿਰ ਆਪ ਪੀਂਦੇ ਆ, ਆਪ ਤੇ ਉਹ ਹੁੰਦਾ।
ਹੂੰ ਹੂੰ ਆਪਾਂ ਤਾਂ ਨਹੀਂ ਫਿਰ ਕਦੇ ਟੀਕਾ ਟੂਕੇ ਵਾਲਾ ਦੁੱਧ?
ਨਾ ਨਾ, ਆ ਚਾਟ ਤੇ ਜਿਹੜੀ ਪਸ਼ੂ ਹਟ ਗਿਆ ਉਹਨੂੰ ਚਾਟ ਤੇ ਖਿਜਾ ਲਿਆ ਬਸ।
ਵਾਹ ਜੀ ਵਾਹ।
ਹੁਣ ਜਿਵੇਂ
ਆਪੇ ਹਟਣਾ ਹਟ ਜੇ ਜੀ, ਆਪੇ ਹੋਰ ਸੁਬੂ। ਸਾਨੂੰ ਐ ਨਹੀਂ ਆ ਵੀ ਉਹੀ ਦੁੱਧ ਦੇਈ ਜਾਵੇ।
ਉਹ ਕੱਟੀਆਂ ਇੰਨੀਆਂ ਉਹ ਖੜੀਆਂ ਨੇ ਪਰਲੀ, ਵੇਖੋ ਚਾਟ ਤੇ ਲੱਗ ਗਈ, ਕੋਈ ਡਿੱਕਾ ਨਹੀਂ ਇਹਨੂੰ।
ਹਾਂ ਜੀ,
ਸੂਣ ਵਾਲੀ ਮੱਝ ਹੈ ਇਹ।
ਹੂੰ ਜੀ। ਅੱਛਾ, ਇਹ ਘੋੜੀਆਂ ਵਾਸਤੇ ਖੁਰਨੀਆਂ ਨਵੀਆਂ ਬਣਾਈਆਂ ਆਪਾਂ ਫਿਰ?
ਹਾਂ ਜੀ, ਇੱਕ ਖੋਲੀਆਂ ਬਾਹਰ ਬਣਾਈ ਹੈ, ਉਹ ਅੰਦਰ ਬਣਾਈ ਕੱਲ।
ਜੀ।
ਪਹਿਲਾਂ ਛੋਟੀਆਂ ਸੀਗੀਆਂ, ਫਿਰ ਹੁਣ ਵੀ ਬਾਹਰ ਧੁੱਪੇ ਕੱਢ ਲਿਆ ਕਰਾਂਗੇ ਇਹਨਾਂ ਨੂੰ ਕੇਰਾਂ।
ਹੂੰ ਜੀ। ਕਿਹੜੀ ਨਸਲ ਬਰੀਡ ਰੱਖੀ ਆਪਣੇ ਕੋਲੇ ਘੋੜੀਆਂ ਦੀ ਫਿਰ?
ਆਪਣੇ ਕੋਲੇ ਨੁਕਰਾ ਵਛੇਰਾ ਵੀ ਹੈਗਾ ਤੇ ਲ- ਲਾਲ ਕਾਲੀ ਚੰਬੀ ਵੀ ਹੈਗੀ ਆ ਜੀ।
ਹੂੰ ਅੱਛਾ।
ਪਹਿਲਾਂ ਮਾਲਵਾੜੀ ਸੀਗੀ, ਉਹ ਆਪਾਂ ਦੇ ਦਿੱਤੀ ਸੀ ਮੁੜ ਕੇ ਜਦੋਂ ਨਾ ਰਹੀ ਫਿਰ ਉਹ ਮੁੜ ਕੇ ਇਹ ਰੱਖਣ ਲੱਗ ਗਏ।
ਹੂੰ ਜੀ ਜੀ। ਵੇਖੋ ਦਰਸ਼ਕੋ, ਇੱਧਰ ਜਾਨਵਰਾਂ ਵਾਲਾ ਬਾਈ ਵਰਗਿਆਂ ਨੇ ਸੈਟਅਪ ਬਣਾਇਆ।
ਹਾਂ,
ਜਿਵੇਂ ਪੁਰਾਣੇ ਸਮੇਂ ਦੇ ਵਿੱਚ ਚੰਗੇ ਮੱਥੇ ਲਾਇਆ ਜਾਂਦਾ ਸੀ ਨਾ, ਕੋਈ ਰਿਸ਼ਤੇਦਾਰ ਆਉਂਦਾ, ਅਗਲਾ ਕਹਿੰਦਾ ਵੀ ਸ਼ਾਨ ਸਮਝਿਆ ਜਾਂਦਾ ਹੈਗਾ ਜਿਹਦੇ ਕੋਲੇ ਪਸ਼ੂ ਰੱਖੇ ਆ। ਉਧਰ ਮਗਰ ਘਰ ਆ ਗਿਆ ਤੇ ਮੂਹਰੇ ਜਾਨਵਰ ਆ ਗਏ, ਸੋਹਣਾ ਲੱਗਦਾ, ਕਿਉਂਕਿ ਹੁਣ ਮੂਹਰੇ ਕੋਠੀਆਂ ਹੋ ਗਈਆਂ ਤੇ ਪਸ਼ੂ ਮਗਰ ਹੋ ਗਏ ਤੇ ਉਹ ਬਰਕਤ ਮੁੱਕ ਗਈ ਹਨਾ।
ਉਹ ਚ ਦੀਂਦਾ ਨਹੀਂ ਕੁਛ।
ਹਾਂ।
ਜੇ ਕੋਈ ਆਪਾਂ ਨੂੰ ਪਸ਼ੂ ਮੱਥੇ ਲੱਗੂ, ਤੜਕੇ ਉੱਠਣ ਸਾਰ ਹਰੇ ਵੇ ਮੱਥੇ ਲੱਗੂ, ਉਹ ਚੰਗੀ ਹੈ।
ਹੂੰ
ਗੁਰੂ ਘਰ ਚੰਗੇ ਮੱਥੇ ਲੱਗੂ, ਉੱਠਦੇ ਆ।
ਇੱਧਰ ਗੁਰੂ ਮੱਥੇ, ਗੁਰੂ ਘਰ ਮੱਥੇ ਲੱਗਦਾ ਹੈ, ਇੱਧਰ ਪਸ਼ੂ ਹੈ, ਉਧਰੋਂ ਬੈਠਾ ਸੀ ਸਾਰੇ ਨਿਗਾਹ ਹੈ।
ਜਦੋਂ ਜਦੋਂ ਆਦਾ ਪਿੱਛੇ ਲਗਾਉਣ ਲੱਗ ਗਿਆ ਤੇ ਮੈਨੂੰ ਚੰਗਾ ਕੀ ਲੱਗੂਗਾ?
ਬਿਲਕੁਲ ਜੀ।
ਪਰਿਵਾਰ ਦੇ ਵਿੱਚ ਇੱਕ ਬੰਦਾ ਬਾ ਇੱਥੇ ਬੈਠਾ ਵਿਹੜੇ 'ਚ, ਉਹ ਤੱਕ ਨਿਗਾਹ।
ਹੂੰ ਬਿਲਕੁਲ ਜੀ।
ਜਦੋਂ ਮੈਂ ਮਗਰ ਬੈਠਾ, ਨਿਗਾਹ ਮੇਰੀ ਮਗਰ ਕਾਹਦੀ ਆ? ਆਹ ਚੀਜ਼ਾਂ ਫਰਕ।
ਹਾਂ। ਰੂਪ ਬਾਈ, ਆਪਾਂ ਘੋੜੀਆਂ ਵੀ ਦਿਖਾ ਦਈਏ, ਫਿਰ ਆਪਾਂ ਗਾਹਾਂ ਵੀ ਦਿਖਾਉਣਾ।
ਹਾਂ,
ਕਿ- ਰੂਪ ਬਾਈ, ਕਿੰਨੀਆਂ ਕ- ਕਨਾਲਾਂ 'ਚ ਆਪਣਾ ਘਰ ਹੈ?
ਇਹ ਆਪਣਾ ਠਿਕਾਣਾ ਜੀ।
ਅੱਠ, ਇੱਕ ਕਿੱਲੇ 'ਚ ਘਰ ਆ ਸਾਰਾ।
ਕਿੱਲੇ 'ਚ ਘਰ ਆ ਜੀ। ਹਾਂ, ਲੰਬਾਈ ਬਹੁਤ ਬਣ ਗਈ, ਉਹ ਤੋਂ ਮਗਰ ਤੂੜੇ ਸਾਡੇ ਤੋਂ ਲੈ ਕੇ ਤੇ ਕਿੰਨੀ ਉਹ ਤੱਕ ਬਾਕੀ ਰਾਹ ਤੇ।
ਹਾਂ, ਤੁਹਾਨੂੰ ਦਰਸ਼ਕੋ ਵਿਜ਼ਿਟ ਕਰਾਈ ਜਾਂਦੇ ਆ ਨਾਲ ਦੀ ਨਾਲ, ਸੋਹਣੀਆਂ ਲੱਗਦੀਆਂ ਚੀਜ਼ਾਂ। ਤੇ ਇੱਧਰ ਵੇਖੋ, ਬੱਚਿਆਂ ਦੇ ਸ਼ੌਂਕ ਵਾਸਤੇ ਬਹੁਤ ਸੋਹਣੀਆਂ ਘੋੜੀਆਂ ਬਾਈ ਵਰਗਿਆਂ ਦੇ ਕੋਲੇ ਹੈਗੀਆਂ।
ਜੁਗਨੀ।
ਨਾਮ ਫਿਰ ਰੂਪ ਜੀ ਰੱਖੇ ਇਹਨਾਂ ਦੇ ਕੋਈ?
ਹਾਂ, ਉਹ ਜੁਗਨੀ ਹੈ ਜੀ ਵੱਡੀ।
ਹਾਂ
ਆਹ ਲਾਡੋ ਆ।
ਜੀ। ਕਿੰਨੇ ਚਿਰ ਦੀ ਹੋ ਗਈ ਇਹ ਬੱਚੀ?
ਇਹ ਇਹ ਮੰਨ ਲਓ ਹੋ ਗਈ ਜੀ ਪੰਜ ਕੁ ਮਹੀਨੇ ਦੀ ਹੋ ਗਈ।
ਪੰਜ ਮਹੀਨਿਆਂ ਦੀ ਬੱਚੀ ਹੋ ਗਈ।
ਹਾਂਜੀ।
ਵਾਹ ਜੀ ਵਾਹ, ਬਹੁਤ ਸ਼ੌਂਕ ਹੈ ਫਿਰ, ਘੋੜ ਸਵਾਰੀ ਕਰਾ ਲੈਂਦੀ ਆ?
ਹਾਂ ਜੀ, ਆ ਕਰਾਉਂਦੀ ਹੈ ਜੀ। ਹਾਂ, ਇਹ ਬੱਚਾ ਚੜਦਾ, ਆਪ ਨਹੀਂ ਚੜਦੇ, ਇਹ ਕਰਦਾ ਤੇ ਕਾਠੀ ਕੁੱਠੀ ਪਾ ਕੇ।
ਵਾਹ ਜੀ ਵਾਹ। ਹਾਂ ਜੀ। ਹੂੰ ਵਾਹ ਜੀ ਵਾਹ।
ਚਲੋ ਇਹਨੂੰ ਸ਼ੌਂਕ ਆ, ਇਹਨੇ ਬਾਹਰ ਜਾਣਾ, ਵੀਜ਼ਾ ਲੱਗਿਆ ਸੀਗਾ।
ਹੂੰ ਜੀ।
ਫਿਰ ਕਹਿੰਦਾ ਮੈਂ ਬੁਲਟ ਲੈਣਾ, ਨਹੀਂ ਬੁਲਟ ਲੈ ਕੇ ਦਿੱਤਾ।
ਹੂੰ
ਫਿਰ ਗੁੱਡੀ ਨੂੰ ਕਹਿੰਦੇ ਪੈਸੇ ਪਾ ਦੇ ਕਿ ਮੈਂ ਲੈਣਾ ਨਹੀਂ। ਫਿਰ ਇਹਨੇ ਅੱਸੀ ਹਜ਼ਾਰ ਦੀ ਘੋੜੀ ਲੈਤੀ ਇਹਨੂੰ।
ਅੱਛਾ।
ਅੱਸੀ ਤੋਂ ਫਿਰ ਇਹਨੇ ਚੱਲ ਮੈਂ ਸਾਂਭੀ ਤਾਂ ਠੀਕ ਹੈ, ਹੋਰ ਲੈ ਲਾਂਗੇ, ਨਹੀਂ ਫਿਰ ਸਾਂਭਣ ਲੱਗ ਚੱਲ ਆਪਾਂ।
ਹੂੰ
ਇਹਨੇ ਪਰਿਵਾਰ ਵਧਵਾ ਲਿਆ ਆਪਦਾ।
ਵਾਹ ਜੀ ਵਾਹ।
ਇੱਕ ਆਪਣਾ ਬੱਚਾ ਉਹ ਖੜਾ ਬਾਜ।
ਹੂੰ ਉਧਰ ਦਰਸ਼ਕੋ ਭੈਣ ਵਰਗੀਆਂ ਧਾਰਾਂ ਚੋਈ ਜਾਂਦੀਆਂ, ਪਸ਼ੂ ਕਈ ਵਾਰੀ ਡਰ ਜਾਂਦਾ ਹੈ ਤੇ ਬਹੁਤ ਸ਼ੌਂਕ ਹੈ, ਕਿਉਂਕਿ ਉਹਨੇ ਤਾਂ ਲੱਖ ਵਾਲੇ ਨੇ ਕੱਖ ਰਹਿ ਜਾਣਾ ਸੀ ਕੁਛ ਪੈ ਕੇ, ਇਹ ਲੱਖ ਵਾਲੀ ਨੇ ਗਾਹਾਂ ਡਬਲ 'ਚ ਜਾਣਾ, ਟ੍ਰਿਪਲ 'ਚ ਜਾਣਾ ਜੀ, ਹਨਾ।
ਸਹੀ ਗੱਲ ਹੈ ਜੀ। ਡਬਲ ਨਾਲੇ ਲਾਲਚ ਲੱਗਿਆ ਜੀ ਆਪਦੇ ਬਾਹਰ ਅੰਦਰ ਜਾਣਗੇ।
ਬਹੁਤ ਬਹੁਤ ਹੀ ਵਧੀਆ, ਬਹੁਤ ਵਧੀਆ।
ਐ ਥੋੜਾ
ਲੈ ਕੈਮਰਾਮੈਨ ਨੂੰ ਮੈਂ ਫੇਰ ਕਹਿਣਾ ਵੀ ਘਰ ਦਿਖਾ ਦੇ, ਸ਼ਾਮ ਦਾ ਟਾਈਮ ਹੈ ਤੇ ਬਹੁਤ ਸੋਹਣਾ ਲੱਗਦਾ ਹੈਗਾ, ਹਨਾ। ਤੇ ਇੱਧਰ ਨੂੰ ਫਿਰ ਇਹ ਬਰਾਂਡਾ ਫਿਰ ਕਿਵੇਂ ਕਿਸ ਹਿਸਾਬ ਨਾਲ ਪਾਇਆ ਇਹ ਰੂਪ ਬਾਈ?
ਜੋ ਦਰਵਾਜ਼ਿਆਂ ਦਾ ਸ਼ੌਂਕ ਵੱਧ ਹੁੰਦਾ ਸੀਗਾ ਵੀ ਮੰਜਾ ਡਾਉਣਾ ਪੈਣਾ।
ਅੱਛਾ ਜੀ। ਹਾਂ।
ਹੁਣ ਇੱਧਰ ਪਸ਼ੂ ਬੰਨ੍ਹਦੇ ਰਾਤ ਨੂੰ, ਇੱਥੇ ਮਤਲਬ ਪੈ ਗਿਆ, ਦਿਨੇ ਬੈਠ ਗਏ।
ਅੱਛਾ, ਹੁਣ ਵੀ ਬਹਿੰਦੇ ਹੋ?
ਹੁਣ ਵੀ ਆ ਦਰਵਾਜ਼ੇ ਵਿੱਚ ਗਰਮੀ ਹੈ, ਸਿੱਧੀ ਹਵਾ ਇੱਧਰੋਂ ਕ੍ਰਾਸ ਕਰਦੀ ਹੈ, ਇੱਧਰ ਆਪਣੇ ਨਿੰਮ ਆ ਗਏ ਪਸ਼ੂਆਂ ਨੂੰ, ਪਸ਼ੂ ਦਿਨੇ ਬਾਹਰ ਹੁੰਦੇ ਆ।
ਹਾਂਜੀ। ਹਾਂ, ਵਾਹ ਜੀ ਵਾਹ, ਬਹੁਤ ਵਧੀਆ ਲੱਗਾ। ਗਾਹਾਂ ਵੀ ਆਪਣਾ ਦਿਖਾਈਏ, ਸੁੱਖ ਨਾਲ ਗਾਹਾਂ ਵੀ ਜਗ੍ਹਾ, ਘਰ ਜਿੰਨੀ ਜਗ੍ਹਾ ਗਾਹਾਂ ਪਈ ਹੈ ਜੀ, ਹਨਾ?
ਹਾਂ, ਮੂਹਰੇ ਉਹ ਸਾਰੀ ਜਗ੍ਹਾ ਪਈ ਉੱਥੇ ਕੀ।
ਹੂੰ। ਅੱਛਾ ਰੂਪ, ਫਿਰ ਕਿੱਲੇ ਰੱਖੀ ਬੈਠੇ ਹੋ ਹੁਣ ਵੀ ਪੁਰਾਣੇ ਸਮੇਂ ਵਾਂਗੂ, ਫਿਰ ਕਿੱਲਿਆਂ ਤੇ ਬਣਦੇ ਹੋ, ਲੋਕ ਜੇ ਨਹੀਂ ਬਣਾਏ ਹੈ?
ਨਹੀਂ ਨਹੀਂ, ਕਿੱਲੇ ਸਾਰੇ ਆਪਣੇ ਜੀ।
ਹਾਂ, ਵੇਖੋ।
ਕਿੱਲੇ ਦੀ ਜੋ ਪਹਿਲਾਂ ਤੋਂ ਇਹਦੀ ਬਰਕਤ ਹੁੰਦੀ ਹੈ, ਜਿਵੇਂ ਲੋਹੇ ਦੀ ਹੈ, ਚਲੋ ਜਿਵੇਂ ਸੋਚ ਹੁੰਦੀ ਹੈ ਅਗਲੇ ਦੀ ਉਹ ਕਰਦਾ, ਜਿਵੇਂ ਪਹਿਲਾਂ ਕਿੱਲਾ ਆਉਂਦਾ, ਕਿੱਲੇ ਹੀ ਸਹੀ ਹੈ, ਕਿੱਲਾ ਚੱਲਦਾ ਰਹਿੰਦਾ।
ਹੂੰ ਹੂੰ ਜੀ। ਹਾਂ
ਜਿਵੇਂ ਪੀੜ੍ਹੀ ਹੈ, ਆਪਾਂ ਪੀੜ੍ਹੀ ਲੈਂਦੇ ਹਾਂ, ਪੀੜ੍ਹੀ ਕਿਉਂ ਚੱਲ ਪੀੜ੍ਹੀ ਲੈਂਦੇ ਹਾਂ ਵੀ ਪੀੜ੍ਹੀ ਚੱਲਦੀ ਰਹਿੰਦੀ ਹੈ ਆਪਣੀ ਗਾਂ।
ਹਾਂ, ਚੰਗਾ ਗਿਣਿਆ ਜਾਂਦਾ ਜੀ ਉਹਨੂੰ।
ਚੰਗਾ ਗਿਣਿਆ ਜਾਂਦੇ ਪਹਿਲਾਂ ਵਾਲੇ, ਬਸ ਗਿ- ਚੰਗਾ ਗਿਣਦੇ ਉਹ।
ਵਾਹ ਜੀ ਵਾਹ, ਬਹੁਤ ਵਧੀਆ। ਜੇਠ ਹਾੜ ਦੇ ਦੁਪਹਿਰੇ ਫਿਰ ਮੰਜੀ ਹਿਲਾਉਣ ਦੀ ਤਾਂ ਲੋੜ ਨਹੀਂ ਪੈਂਦੀ ਹੋਣੀ, ਇੰਨੇ ਸੰਘਣੇ ਦਰਖਤ ਆ ਆਪਣੇ।
ਨਾ ਨਾ ਜੀ ਨਾ, ਜਿਵੇਂ ਆਹ ਚਾਰ ਨਿੰਮ ਲੱਗਿਆ ਜੀ, ਇਹ ਮੰਨ ਲਓ ਇੱਕ ਪੀੜ੍ਹੀ 'ਚ ਇੱਕ ਨਿੰਮ ਲੱਗਦਾ,
ਹਾਂਜੀ ਜੀ।
ਅਸੀਂ ਇਹਨਾਂ ਨੂੰ ਛਾਂਗ ਕੇ ਰਾਜੀ ਵੀ ਨਹੀਂ।
ਹੂੰ
ਕਿਉਂ? ਟਰੈਕਟਰ ਆਉਂਦਾ, ਪਸ਼ੂ ਆਉਂਦੇ ਆ, ਆਪ ਬਹਿੰਦੇ ਆ ਤੇ ਇਹ ਵਧੀਆ ਆਰਾਮਦਾਰੀ ਹੁੰਦੀ ਹੈ।
ਜੀ। ਹਾਂ, ਕੁਦਰਤੀ ਏਸੀ ਆ, ਆਕਸੀਜਨ ਦਿੰਦਾ ਜੀ।
ਏਸੀ ਹੈ। ਜਿਹੜਾ ਮਕਾਨ ਹੈ, ਮਕਾਨ ਨੇ ਆਪਦਾ ਕੰਮ ਕਰਨਾ, ਇਹਨੇ ਵੱਧ ਆਪਦਾ ਕਰਨਾ।
ਹਾਂ, ਖੇਤਾਂ ਵਾਲੇ ਬੰਦਿਆਂ ਨੂੰ ਬਾਪੂ ਫਿਰ ਠੀਕ ਰਹਿੰਦੀ ਹੈ ਇਹ
ਹਾਂਜੀ,
ਬਹੁਤ ਬਹੁਤ ਜ਼ਿਆਦਾ ਠੀਕ ਹੈ ਜੀ।
ਚੀਜ਼, ਹਨਾ?
ਇਹਦੇ ਨਾਲ ਬਿਮਾਰੀ ਨਹੀਂ ਜੀ ਕੋਈ ਆਉਂਦੀ ਸੀ, ਨਿੰਮਾਂ ਨਾਲ ਬਿਮਾਰੀ ਨਹੀਂ ਆਉਂਦੀ।
ਹਾਂ।
ਜਿਹਦੇ ਘਰੇ ਦਰਖਤ ਹੈ ਨਾ, ਇਹਦਾ ਉਹ ਵੀ ਬਹੁਤ ਹੈਗਾ।
ਜਿਵੇਂ ਹੁਣ ਪਸ਼ੂ ਇਹਦੇ ਤਰੇਲ ਦੇ ਵਿੱਚ ਤੜਕੇ ਬੰਨ੍ਹਦੇ ਆ, ਉਹ ਤੋਂ ਪਾਣੀ ਡਿੱਗਦਾ ਹੈ, ਉਹ ਪਸ਼ੂਆਂ ਦੇ ਰੋਮਾਂ 'ਚ ਵੜਦਾ ਹੈ, ਕੌੜਾ ਪਾਣੀ, ਉਹਦੇ ਵਿੱਚੋਂ ਜ਼ਹਿਰ ਫਿਰ ਪਸ਼ੂ ਨਿਕਲਦੀ ਆ।
ਹੂੰ ਹਾਂ। ਵਾਹ ਜੀ ਵਾਹ।
ਜਿਵੇਂ ਆਪਾਂ ਦਾਤਨ ਕਰ ਲੈਂਦੇ ਹਾਂ ਮੰਨ ਲਓ, ਦਾਤਨ ਕਰਕੇ ਆਪਣੇ ਮੂੰਹ ਦੀ ਬੈਵਦੀ ਪੱਟੀ ਜਾਂਦੀ ਹੈ, ਉਹ ਚੀਜ਼ ਇਹ ਨਿੰਮ ਦੇ ਵਿੱਚ ਆ।
ਹਾਂ, ਕਿਉਂਕਿ ਨਹੀਂ ਤਾਂ ਪਸ਼ੂ ਵੀ ਫਿਰ ਜਾਰੇ ਸੋਹਲ ਹੋ ਗਏ, ਹਨਾ ਜੀ?
ਸੋਲ ਹੋ ਗਿਆ।
ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਉਧਰਲੇ ਪਾਸੇ ਫਿਰ ਤੂੜੀ ਤੰਦ ਆ ਗਿਆ, ਟਰਾਲੀਆਂ ਟਰੂਲੀਆਂ ਦਾ ਸੈਟਅਪ ਬਣਾਇਆ ਪਿਆ, ਤੇ ਇੱਧਰ ਫਿਰ ਮਸ਼ੀਨਰੀ ਵਾਲਾ ਆ ਗਿਆ ਜੀ, ਹਨਾ?
ਹਾਂ, ਉਹ ਤੂੜੀ ਵਾਲਾ ਆ ਗਿਆ ਜੀ। ਹਾਂ, ਇਹ ਮਸ਼ੀਨ ਵਾਲਾ ਜੀ।
ਕਪੈਨਾਂ ਕਪੂਨਾਂ ਖੜੀਆਂ ਆ ਗਈਆਂ।
ਆਹ ਛੱਪੜ ਆ ਗਿਆ।
ਅੱਛਾ, ਇਹ ਛੱਪੜ 'ਚ ਫਿਰ ਐਂ ਖੁੱਲੀਆਂ ਹੀ ਫਿਰਦੀਆਂ ਰਹਿੰਦੀਆਂ ਜੀ?
ਖੁੱਲੀਆਂ ਜੀ, ਹਾਂ। ਦੋ ਟਾਈਮ ਗਰਮੀ ਤੇ ਤੜਕੇ ਨਵਾਉਣਾ, ਇੱਕ ਤੜਕੇ ਇੱਕ ਸ਼ਾਮ ਨੂੰ।
ਅੱਛਾ ਜੀ। ਹਾਂ
ਹੁਣ ਜਿਵੇਂ ਧੁੱਪਾਂ ਪੈਂਦੀਆਂ ਵੱਧ, ਹੁਣ ਇਹਨਾਂ ਨੂੰ ਦਿਨੇ ਵੀ ਨਹਾਉਂਦੀਆਂ ਇਹ।
ਜੀ।
ਇਹ ਦਿਨੇ ਕਿਉਂ ਨਹਾਉਂਦੀਆਂ? ਪਸ਼ੂ ਲਿਟ ਕੇ ਆ ਬੀਜਦੀ ਮੈਲ ਲਾਹ ਲੈਂਦੇ ਆ, ਇਹ ਵੜ ਕੇ ਖੁਸ਼ ਹੈ ਇਹਦੇ ਵਿੱਚ।
ਹੂੰ ਐ ਬਹੁਤ ਵਧੀਆ ਰੂਪ ਬਾਈ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ। ਬਾਪੂ ਜੀ, ਸਾਰਾ ਆਪਣਾ ਆਪਣਾ ਘਰ ਆਪਾਂ ਵਿਜ਼ਿਟ ਕਰਾਇਆ, ਹਨਾ, ਤੇ ਸੋਨੂੰ ਸਲੂਟ ਬਣਦਾ ਹੈ, ਜਿਹੜੇ ਤੁਸੀਂ ਸਾਰੇ ਭਰਾ ਇਕੱਠੇ ਰਹਿ ਰਹੇ ਹੋ, ਭੈਣਾਂ ਇਕੱਠੀਆਂ ਰਹਿ ਰਹੀਆਂ, ਹੱਸ ਖੇਡ ਕੇ ਆਪਦਾ ਵਧੀਆ ਜੀਵਨ ਬਤੀਤ ਕਰ ਰਹੇ ਹੋ
ਠੀਕ ਹੈ ਜੀ, ਹਾਂ, ਠੀਕ ਹੈ। ਇਹ ਤਾਂ ਆਪਾਂ ਆਪਾਂ ਤਾਂ ਇਹੀ ਆ ਨਾ ਜੀ ਸਾਰੇ, ਮਤਲਬ ਵੀ ਜਿੱਥੇ ਵੀ ਹੈਗੇ ਭਰਾ ਇਕੱਠੇ ਇਕੱਠੇ ਰਹਿਣਾ ਉਹਦਾ, ਕੋਈ ਇਕੱਲੇ ਇਕੱਲੇ 'ਚ ਕੋਈ ਫਾਇਦਾ ਨਹੀਂ ਕਿਤੇ।
ਜੀ। ਬਿਲਕੁਲ ਜੀ।
ਖੇਤ ਜਾਣਾ, ਰਿਸ਼ਤੇਦਾਰੀ ਜਾਣਾ, ਘਰੇ ਜੇ ਇਕੱਠੇ ਆ ਤਾਂ ਇਕੱਠ ਕਰਕੇ ਤੇ ਸਰਦਾਰੀ ਨਹੀਂ ਜੇ
ਵੀ ਢਿੱਲਾ ਮਿੱਸਾ ਬਿਮਾਰ ਹੋ ਗਿਆ, ਘਰੇ ਫਿਕਰ ਨਹੀਂ ਹੈ, ਭਾਵੇਂ ਚਾਰ ਦਿਨ ਲੱਗ ਗਏ।
ਜੀ
ਕਿੱਥੇ ਹੁਣ ਇਹ ਤੜਕੇ ਗਏ ਨਾ, ਐ ਹੁੰਦਾ ਵੀ ਕਿਹੜਾ ਘਰੇ ਜਾਣਾ, ਪਸ਼ੂ ਵੀ ਖੜਾ ਹੋਊਗਾ ਜਿਹੜਾ।
ਵੀ ਧਾਰਾਂ ਕੱਢਣੀਆਂ, ਵੀ ਕਿਸੇ ਨੂੰ ਸੰਸਾਂ ਵੀ ਕੱਢਣੀਆਂ, ਕੋਈ ਨੀਰਾ ਪਾਉ ਕੱਢਣਾ ਵੀ ਆਪੇ ਸਾਂਭਣਗੇ।
ਟਾਈਮ ਪਾਸ ਰਲ ਮਿਲ ਕੇ
ਜੀ
ਉਹਨਾਂ ਨੂੰ ਦਿੱਤਾ ਜਿਹੜਾ ਬਾਹਰ ਵਗ ਗਿਆ।
ਟਾਈਮ ਪਾਸ।
ਜੀ। ਬਹੁਤ ਬਹੁਤ ਬਾਪੂ ਜੀ, ਜਿਹੜੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ, ਜਾਣਕਾਰੀ ਦੇਣ ਵਾਸਤੇ ਸਾਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਬਾਈ।
ਸਤਿ ਸ੍ਰੀ ਅਕਾਲ।